ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਰੈਗੂਲਰ ਪੋਸਟਾਂ ਜਾਰੀ ਹੋਈਆਂ ਜੀ। 2500 ਰੈਗੂਲਰ ਵੈਕੈਂਸੀਜ਼ ਪੰਜਾਬ ਦੇ ਵਿੱਚ ਓਪਨ ਹੋਈਆਂ, ਬੰਪਰ ਭਰਤੀ। ਤਾਂ ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ। ਪੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਵੀਡੀਓ 'ਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਆ ਕਰੋ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਹੀ ਸਾਡਾ ਮੋਟੀਵੇਸ਼ਨ ਬਣਦਾ ਹੈ। ਅਸੀਂ ਤੁਹਾਡੇ ਲਈ ਅੱਗੇ ਤੋਂ ਨਵੀਆਂ ਤੋਂ ਨਵੀਆਂ ਨੌਕਰੀਆਂ ਦੀ ਜਾਣਕਾਰੀ ਆਪਣੇ ਇਸ ਚੈਨਲ ਤੇ ਲੈ ਕੇ ਆਉਂਦੇ ਰਵਾਂਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, PSPCL ਵੱਲੋਂ ਜਾਰੀ ਹੋਇਆ ਜੀ। ਇਹਨਾਂ ਵੱਲੋਂ ਸਹਾਇਕ ਲਾਈਨਮੈਨ ਦੇ ਲਈ ਭਰਤੀ ਦਾ ਨੋਟੀਫਿਕੇਸ਼ਨ ਹੈ ਜਾਰੀ ਕਰ ਦਿੱਤਾ ਗਿਆ। ਇਹਨਾਂ ਵੱਲੋਂ ਇੱਕ ਵਾਰ ਇਹਨਾਂ ਵੱਲੋਂ ਜੋ ਅਨਾਉਂਸਮੈਂਟ ਹੈ ਪੋਸਟਾਂ ਦੀ ਕੀਤੀ ਗਈ ਹੈ, ਤਰੀਕਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਡਿਟੇਲਡ ਨੋਟੀਫਿਕੇਸ਼ਨ ਫਿਲਹਾਲ ਦੀ ਘੜੀ ਇਹਨਾਂ ਵੱਲੋਂ ਜਾਰੀ ਨਹੀਂ ਹੋਇਆ। ਸਹਾਇਕ ਲਾਈਨਮੈਨ ਦੀਆਂ 2500 ਵੈਕੈਂਸੀਜ਼ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਦੇ ਲਈ ਅਰਜ਼ੀਆਂ ਦੀ ਮੰਗ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਜੀ www.pspcl.in। ਇਸ ਵੈਬਸਾਈਟ ਤੇ ਜੋ ਰਿਕਰੂਟਮੈਂਟ ਟੈਬ ਹੋਊਗੀ, ਉੱਥੇ ਜਾ ਕੇ ਤੁਸੀਂ ਡਿਟੇਲਡ ਨੋਟੀਫਿਕੇਸ਼ਨ ਵੀ ਇਹਨਾਂ ਵੱਲੋਂ ਜਾਰੀ ਹੋ ਜਾਊਗਾ ਤੇ ਅਪਲਾਈ ਵੀ ਇਸੇ ਵੈਬਸਾਈਟ ਤੇ ਜਾ ਕੇ ਹੋਣਾ, ਇਸੇ ਟੈਬ ਦੇ ਵਿੱਚ। ਤਾਂ 21 ਫਰਵਰੀ 2025 ਤੋਂ ਲੈ ਕੇ 13 ਮਾਰਚ 2025 ਤੱਕ ਇਹਨਾਂ ਪੋਸਟਾਂ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਣੀ ਇਹਨਾਂ ਵੱਲੋਂ, ਤੇ ਆਨਲਾਈਨ ਫੀਸ ਭਰਨ ਦੇ ਲਈ ਅੰਤਿਮ ਮਿਤੀ 17 ਮਾਰਚ ਰਹੂਗੀ ਜੀ ਇਹਨਾਂ ਵੱਲੋਂ। ਤਾਂ ਬਹੁਤ ਵਧੀਆ ਮੌਕਾ ਜੀ। ਜੋ ਕੈਂਡੀਡੇਟ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਰੱਖਦੇ ਆ, ਤਾਂ ਆਪਣੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਸਕਦੇ ਹੋ ਜੀ। ਬਹੁਤ ਵਧੀਆ ਤੇ ਬਹੁਤ ਵੱਡਾ ਮੌਕਾ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਦੇ ਲਈ ਇਹ ਦਿੱਤਾ ਜਾ ਰਿਹਾ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।